ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਜੀ ਸਾਰੇ ਠੀਕ ਹੋਵੋਗੇ। ਫੇਸਬੁੱਕ, YouTube ਇੱਕ ਪਰਿਵਾਰ ਦੀ ਤਰ੍ਹਾਂ ਹੁੰਦਾ ਜੀ ਔਰ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਦੋਂ ਵੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈਏ ਔਰ ਵੀਡੀਓ ਦੇ ਵਿੱਚ ਕੁਝ ਇਨਫੋਰਮੇਸ਼ਨ ਸਾਂਝੀ ਕਰੀਏ ਜਿਸ ਦਾ ਤੁਹਾਨੂੰ ਵੀਜ਼ਾ ਦੇ ਵਿੱਚ ਫਾਇਦਾ ਹੋ ਸਕੇ। ਚਾਹੇ ਤੁਸੀਂ ਕੋਈ ਵੀ ਵੀਜ਼ਾ ਆਪਣੀ ਫੈਮਿਲੀ ਦੇ ਨਾਲ ਅਪਲਾਈ ਕਰਨਾ ਹੋਵੇ, ਉਹ ਟੂਰਿਸਟ ਵੀਜ਼ਾ ਵੀ ਹੋ ਸਕਦਾ, ਵਿਜ਼ਿਟਰ ਵੀ ਹੋ ਸਕਦਾ, ਸਟੱਡੀ ਵੀਜ਼ਾ ਵੀ ਹੋ ਸਕਦਾ, ਓਪਨ ਵਰਕ ਵੀਜ਼ਾ ਵੀ ਹੋ ਸਕਦਾ, ਸੁਪਰ ਵੀਜ਼ਾ ਜਾਂ ਐਮਰਜੈਂਸੀ ਵੀਜ਼ਾ, ਕੋਈ ਵੀ ਵੀਜ਼ਾ ਤੁਹਾਡਾ ਹੋ ਸਕਦਾ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚ ਸਕੇ ਤਾਂ ਜੋ ਤੁਸੀਂ ਆਪਣੇ ਵੀਜ਼ਾ ਦਾ ਇੱਕ ਵਧੀਆ ਰਿਜ਼ਲਟ ਲੈ ਸਕੋ। ਸੋ ਆਸ ਕਰਦੇ ਹਾਂ ਕਿ ਮੇਰੀਆਂ ਵੀਡੀਓਜ਼ ਨੂੰ ਤੁਸੀਂ ਲਾਈਕ, ਕਮੈਂਟਸ ਔਰ ਸ਼ੇਅਰ ਕਰ ਦੋਗੇ। ਔਰ ਇੱਕ ਥੋੜੀ ਜਿਹੀ ਇਨਫੋਰਮੇਸ਼ਨ ਹੋਰ ਦੇਣਾ ਚਾਹੁੰਦਾ ਕਿ ਉਹ ਸਾਰੀ ਵੀਜ਼ਾ ਤੋਂ ਥੋੜੀ ਹਟ ਕੇ ਆ ਕਿ ਧੁੰਦ ਕਾਫੀ ਹੈਗੀ ਆ ਜੀ, ਕੁਝ ਦਿਨ ਧੁੰਦ ਦੇ ਨੇ। ਸੋ ਬਿਨਾਂ ਕੰਮ ਤੋਂ ਬਾਹਰ ਨਾ ਨਿਕਲੀਏ ਔਰ ਜੇ ਕਿਤੇ ਸਾਨੂੰ ਜਾਣਾ ਵੀ ਪੈਂਦਾ ਆ ਤਾਂ ਥੋੜਾ ਕੇਅਰਫੁਲੀ ਡਰਾਈਵ ਕਰੀਏ, ਕਿਉਂਕਿ ਬਹੁਤ ਵਾਰੀ ਮੈਂ ਵੀ ਦੇਖਦਾ ਕਿ ਅੱਗੇ ਕੋਈ ਵੀ ਵਿਜ਼ਿਬਿਲਟੀ ਨਹੀਂ ਹੁੰਦੀ, ਬਟ ਕਈ ਗੱਡੀਆਂ ਓਵਰਟੇਕਿੰਗ ਕਰਦੀਆਂ ਨੇ ਔਰ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਔਰ ਸੋਚਦੇ ਹਾਂ ਅਸੀਂ ਵੀ ਉਹ ਬਹੁਤ ਰਿਸਕ ਲੈ ਰਿਹਾ। ਸੋ ਰਿਸਕ ਨਾ ਲਵੋ ਯਾਰ, ਤੁਹਾਡੀ ਆਪਣੀ ਜਾਨ ਹੈ, ਕੋਈ ਪਰਿਵਾਰਕ ਮੈਂਬਰ ਤੁਹਾਡੀ ਉਡੀਕ ਕਰ ਰਿਹਾ। ਸੋ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਤੇ ਨਵਾਂ ਸਾਲ ਸਾਰਿਆਂ ਵਾਸਤੇ ਚੜ੍ਹਦੀ ਕਲਾ ਰੱਖੇ, ਬਾਬੇ ਨਾਨਕ ਦੀ ਮਿਹਰ ਹੋਵੇ। ਤੇ ਆਸ ਕਰਦਾ ਜੀ ਸਾਰੇ ਆਪਣੇ ਆਪਣੇ ਘਰੀ ਠੀਕ ਹੋਵੋ, ਨਵਾਂ ਸਾਲ ਤੁਹਾਨੂੰ ਵਧੀਆ ਆਵੇ। ਸੋ ਹੁਣ ਸਟਾਰਟ ਕਰਦੇ ਹਾਂ ਜੀ। ਬਹੁਤ ਸਾਰੀਆਂ ਰਿਫਿਊਜ਼ਲ ਤੇ ਵੀਡੀਓਜ਼ ਮੇਰੀਆਂ ਹੈਗੀਆਂ ਔਰ ਅੱਜ ਵੀ ਸਾਡਾ ਕੁਝ ਟੌਪਿਕ ਹੈਗਾ ਕਿ ਕਲਾਇੰਟ ਕਹਿੰਦੇ ਆ ਕਿ ਜਿਹੜਾ ਰਿਫਿਊਜ਼ਲ ਹੈ ਜੀ, ਉਹਦਾ ਵੱਡਾ ਕਾਰਨ ਦੱਸੋ ਕੀ ਆ। Refusal, tourist visa, visitor visa ਜਾਂ ਤੁਹਾਡਾ ਕੋਈ ਵੀ ਵੀਜ਼ਾ, ਉਹਦਾ ਕਾਰਨ ਕੀ ਆ ਕਿ ਸਾਡਾ ਵੀਜ਼ਾ ਰਿਫਿਊਜ਼ ਹੋ ਜਾਂਦਾ। ਦੇਖੋ, ਕਾਰਨ ਤਾਂ ਜਿਹੜੇ ਹੈਗੇ ਆ ਕਿ ਬਹੁਤ ਹੁੰਦੇ ਆ, ਹਰ ਇੱਕ ਕਾਰਨ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ ਕਿਉਂਕਿ ਵੀਡੀਓਜ਼ ਬਹੁਤ ਲੌਂਗ ਚਲੇ ਜਾਏਗੀ। ਚਾਹੇ ਘੰਟਾ ਗੱਲ ਕਰਦੇ ਰਹੀਏ ਫਿਰ ਵੀ ਐਂਡ ਨਹੀਂ ਹੋਣਾ ਇਸ ਚੀਜ਼ ਤੇ। ਕੁਝ ਕਾਰਨ ਨੇ ਜੀ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਸਭ ਤੋਂ ਇੱਕ ਵੱਡਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈ ਕਿ ਤੁਹਾਡੀ ਐਪਲੀਕੇਸ਼ਨ ਫਾਰਮ ਦੇ ਵਿੱਚ ਬਹੁਤ ਸਾਰੀਆਂ ਮਿਸਟੇਕਸ ਹੁੰਦੀਆਂ ਜੀ, ਜਿਸ ਦੇ ਵਿੱਚ ਤੁਹਾਡੇ ਕੰਸਲਟੈਂਟ ਨੂੰ ਜਾਂ ਤੁਹਾਡੇ ਏਜੰਟ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਤੁਹਾਡਾ ਟਰੈਵਲ ਪਲਾਨ ਕੀ ਫਿਲ ਕਰਨਾ। ਤੁਹਾਡੇ ਜਿਹੜੇ ਪੈਸੇ ਨੇ, ਤੁਹਾਡੇ ਕੋਲ ਡਾਲਰ, ਜੇ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਕਰ ਰਹੇ ਹੋ ਤਾਂ ਆਸਟ੍ਰੇਲੀਅਨ ਡਾਲਰ ਦੇ ਵਿੱਚ ਕਨਵਰਟ ਕਰਨਾ ਪੈਂਦਾ, ਔਰ ਜੇ ਤੁਸੀਂ ਕੈਨੇਡਾ ਦਾ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਕੈਨੇਡਾ ਦਾ ਵੀਜ਼ਾ ਦੇ ਅਕੋਰਡਿੰਗ ਉਹ ਕੈਡ ਨੂੰ ਕੈਲਕੂਲੇਟ ਕਰਕੇ ਤੁਹਾਡੀ ਫਾਈਲ ਦੇ ਵਿੱਚ ਫਿਲ ਕਰਨਾ ਪੈਂਦਾ ਕਿ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ। ਔਰ ਖਾਸ ਕਰਕੇ ਯੂਕੇ ਦਾ ਐਪਲੀਕੇਸ਼ਨ ਫਾਰਮ ਜਿਹੜਾ ਹੁੰਦਾ, ਉਹਦੇ ਵਿੱਚ ਵੀ ਜਦੋਂ ਤੁਹਾਡੀ ਡਿਟੇਲ ਪਾਣੀ ਪੈਂਦੀ, ਉਹਦੇ ਵਿੱਚ ਪੁੱਛਦੇ ਆ ਕਿ ਤੁਹਾਡੇ ਕੋਲ ਕਿੰਨਾ ਮੰਥਲੀ ਤੁਸੀਂ ਕੀ ਕਮਾਉਂਦੇ ਆ, ਤੁਹਾਡੇ ਮੰਥਲੀ ਖਰਚੇ ਕਿੰਨੇ ਆ ਔਰ ਤੁਸੀਂ ਯੂਕੇ ਦੇ ਵਿੱਚ ਜਾ ਕੇ ਆਪਣਾ ਪਲਾਨ ਤੇ ਕਿੰਨਾ ਖਰਚਾ ਕਰੋਗੇ, ਪਾਉਂਡ ਦੇ ਵਿੱਚ ਪੁੱਛਦੇ ਆ ਨਾ। ਇੰਡੀਅਨ ਰੁਪੀਜ਼ ਨੂੰ ਅਸੀਂ ਪਾਉਂਡ ਦੇ ਵਿੱਚ ਕਨਵਰਟ ਕਰਕੇ ਦੱਸਦੇ ਹਾਂ। ਸੋ ਉਹ ਚੀਜ਼ਾਂ ਹੀ ਸਹੀ ਨਹੀਂ ਭਰੀਆਂ ਜਾਂਦੀਆਂ, ਕਿਉਂਕਿ ਵਿਜ਼ਿਟਰ ਵੀਜ਼ਾ ਔਰ ਟੂਰਿਸਟ ਵੀਜ਼ਾ ਹਰ ਕੋਈ ਨਹੀਂ ਲੈ ਸਕਦਾ ਜੀ। ਫਾਰਮ ਭਰੇ ਜਾ ਸਕਦੇ ਆ, ਤੁਸੀਂ ਆਪਣਾ ਫਾਰਮ ਹੀ ਭਰਨਾ ਤਾਂ ਤੁਸੀਂ ਆਪਣਾ ਘਰ ਬੈਠੇ ਵੀ ਆਪਣਾ ਫਾਰਮ ਭਰ ਸਕਦੇ ਆ। ਮੈਂ ਤੁਹਾਨੂੰ ਗਾਈਡ ਕਰ ਦਾਂਗਾ। ਕਦੀ ਵੀ ਤੁਸੀਂ ਆਪਣਾ ਫਾਰਮ ਫਿਲ ਕਰਦੇ ਆ, ਮੈਨੂੰ ਕਾਲ ਕਰ ਲਈਓ ਕਿ ਸਰ, ਅਸੀਂ ਫਿਲ ਕਰ ਰਹੇ ਹਾਂ। ਔਰ ਜੇਕਰ ਤੁਸੀਂ ਵੀਜ਼ਾ ਲੈਣਾ ਤਾਂ ਉਹਦੇ ਵਿੱਚ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਸੋ ਇੱਕ ਤਾਂ ਇਹ ਵੱਡਾ ਕਾਰਨ ਇਹ ਹੈ ਕਿ ਤੁਹਾਡਾ ਐਪਲੀਕੇਸ਼ਨ ਫਾਰਮ ਹੀ ਗਲਤ ਭਰਿਆ ਜਾਂਦਾ। ਦੂਸਰਾ ਕਾਰਨ ਹੈ ਕਿ ਜਿਹੜੇ ਐਡੀਸ਼ਨਲ ਡਾਕੂਮੈਂਟ ਅਟੈਚ ਕੀਤੇ ਜਾਂਦੇ ਆ, ਤੁਹਾਡੀ ਪਰਸਨਲ ਡਿਟੇਲ, ਤੁਹਾਡੀ ਆਕੂਪੇਸ਼ਨ ਨੂੰ ਲੈ ਕੇ, ਤੁਹਾਡੇ ਪ੍ਰਾਪਰਟੀ ਪੇਪਰ, ਤੁਹਾਡੀਆਂ ITR ਔਰ ਤੁਹਾਡੇ ਫਾਈਨੈਂਸ਼ੀਅਲੀ ਐਸੈਟਸ, ਤੁਹਾਡੀਆਂ ਸਟੇਟਮੈਂਟਸ, ਉਹਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ। ਕਿਉਂਕਿ ਮੈਂ ਜੀ ਰਿਫਿਊਜ਼ਲ ਕੇਸਿਸ ਦਾ ਐਕਸਪਰਟ ਹੈਗਾ। ਰਿਫਿਊਜ਼ਲ ਕੇਸਿਸ ਜਦੋਂ ਆਉਂਦੇ, ਅਸੀਂ ਡੀਪ ਟੂ ਡੀਪ ਗੱਲ ਨੂੰ ਚੈੱਕ ਕਰਦੇ ਹਾਂ। ਔਰ ਬਹੁਤ ਵਾਰੀ ਕੀ ਹੁੰਦਾ ਕਿ ਸਟੇਟਮੈਂਟ ਦੇ ਵਿੱਚ ਕੋਈ ਨਵਾਂ ਪੈਸਾ ਆਇਆ ਹੁੰਦਾ, ਬਟ ਉਹਦਾ ਕੋਈ ਵੀ ਜਵਾਬ ਨਹੀਂ ਤਿਆਰ ਕੀਤਾ ਜਾਂਦਾ ਕਿ ਉਹ ਪੈਸਾ ਕਿੱਥੋਂ ਆਇਆ, ਕਿਉਂਕਿ ਬਹੁਤ ਸਾਰੀਆਂ ਫਾਈਲਸ ਹੁੰਦੀਆਂ ਨੇ। ਅਸੀਂ ਵੀ ਵੀਜ਼ਾ ਲੈਂਦੇ ਹਾਂ ਕਿ ਨਵਾਂ ਫੰਡਸ ਪੈਂਦਾ, ਅਕਾਊਂਟ ਪੁਰਾਣਾ ਹੁੰਦਾ ਬਟ ਫੰਡਸ ਨਵੇਂ ਅਰੇਂਜ ਕਰਦੇ ਆ ਕਿ ਚਲੋ ਸਾਡਾ ਵੀਜ਼ਾ ਆ ਜਾਏ, ਬਟ ਉਹਦਾ ਜਵਾਬ ਤਿਆਰ ਕਰਨਾ ਜ਼ਰੂਰੀ ਹੁੰਦਾ। ਹੋਰ ਵੀ ਕਾਰਨ ਨੇ ਕਿ ਜਿੱਦਾਂ ਹੁਣ ਡਾਇਰੀ ਫਾਰਮ, ਖਾਸ ਕਰਕੇ ਸਟੇਟਮੈਂਟਸ, ITR ਭਰੀਆਂ ਜਾ ਰਹੀਆਂ ਕਿ ਸਾਡਾ ਜੀ ਡਾਇਰੀ ਫਾਰਮ ਆ, ਡਾਇਰੀ ਫਾਰਮ ਆ, ਠੀਕ ਹੈ। ਡਾਇਰੀ ਫਾਰਮ ਦਾ ਕੋਈ ਵੀ ਸਰਟੀਫਿਕੇਟ ਡਾਕਟਰ ਤੋਂ ਨਹੀਂ ਲਗਾਉਂਦੇ ਆਪਾਂ। ਔਰ ਡਾਇਰੀ ਫਾਰਮ ਕਿਹੜੀ ਜਗ੍ਹਾ ਤੇ ਆ, ਕੋਈ ਪਲਾਟ ਦੀ ਰਜਿਸਟਰੀ, ਕੋਈ ਫਰਦ ਜਾਂ ਕੋਈ ਆਪਾਂ ਇਦਾਂ ਦਾ ਪਲਾਟ ਸ਼ੋ ਹੀ ਨਹੀਂ ਕਰਦੇ ਜਿੱਥੇ ਸਾਡਾ ਡਾਇਰੀ ਫਾਰਮ ਆ। ਜੇ ਸਾਡੇ ਕੋਲ 10-12 ਮੱਝਾਂ ਨੇ, ਉਹ ਕਿਤੇ ਹਵਾ ਦੇ ਵਿੱਚ ਹੀ ਥੋੜੀ ਉੜੀਆਂ ਫਿਰਦੀਆਂ, ਠੀਕ ਹੈ ਨਾ? ਤੁਸੀਂ ਸਮਝਦੇ ਆ ਨਾ ਕਿ ਹਵਾ ਦੇ ਵਿੱਚ ਥੋੜੀ ਮੱਝਾਂ ਹੋ ਸਕਦੀਆਂ ਤੁਹਾਡੀਆਂ, ਗਾਵਾਂ ਮੱਝਾਂ, ਤੁਸੀਂ ਉਹਦੇ ਪਾਲਣ ਪੋਸ਼ਣ ਕਰਦੇ ਹੋ, ਤੁਹਾਡੇ ਕੋਲ ਇੱਕ ਜਗ੍ਹਾ ਚਾਹੀਦੀ। ਸੋ ਉਸ ਜਗ੍ਹਾ ਦਾ ਕੋਈ ਵੀ ਡਾਕੂਮੈਂਟ ਤੁਹਾਡੀ ਫਾਈਲ ਵਿੱਚ ਨਹੀਂ ਲੱਗਾ ਹੁੰਦਾ, ਜੋ ਸਾਡੇ ਕੋਲ ਫਾਈਲਸ ਆ ਰਹੀਆਂ ਜਾਂ ਰਿਫਿਊਜ਼ਲ ਅਸੀਂ ਚੈੱਕ ਕਰਦੇ ਹਾਂ। ਔਰ ਖਾਸ ਕਰਕੇ ਕਈ ਵਾਰੀ ਕੀ ਹੁੰਦਾ ਕਿ ਸੀ ਰਿਪੋਰਟ ਬਣਾਈ ਜਾਂਦੀ ਹੈ, ਜਿਹਦੇ ਵਿੱਚ ਕੁਝ ਕੈਸ਼ ਅਮਾਉਂਟ ਪਵਾਤੀ, ਗੋਲਡ ਦੀ ਵੈਲਿਊਏਸ਼ਨ ਐਵੇਂ ਪਵਾਤੀ, ਕੋਈ ਗੋਲਡ ਦਾ ਬਿੱਲ ਨਹੀਂ ਲੱਗਾ। ਬਹੁਤ ਸਾਰੀਆਂ ਚੀਜ਼ਾਂ ਸੀ ਰਿਪੋਰਟ ਦੇ ਵਿੱਚ ਵੀ ਐਕਸਟਰਾ ਕੀਤੀਆਂ ਹੁੰਦੀਆਂ, ਜਿਹਦਾ ਕੋਈ ਪ੍ਰੂਫ ਨਹੀਂ ਹੁੰਦਾ। ਔਰ ਖਾਸ ਕਰਕੇ ਪ੍ਰਾਪਰਟੀ ਵੈਲਿਊਏਸ਼ਨ, ਖਾਸ ਕਰਕੇ ਪ੍ਰਾਪਰਟੀ ਵੈਲਿਊਏਸ਼ਨ ਦੇ ਵਿੱਚ ਤੁਹਾਡੀ ਪ੍ਰਾਪਰਟੀ ਦੀ ਵਧਾ ਚੜਾ ਕੇ ਵੈਲਿਊ ਬਣਾਈ ਹੁੰਦੀ ਹੈ, ਉਹਦਾ ਕੋਈ ਵੀ ਡਾਕੂਮੈਂਟ ਜਿਹੜਾ ਕੋਈ ਨਾਲ ਲੱਗਣਾ ਚਾਹੀਦਾ, ਫਰਦ ਰਜਿਸਟਰੀ, ਉਹ ਨਹੀਂ ਲਗਾਇਆ ਹੁੰਦਾ। ਚਾਹੇ ਤੁਸੀਂ ਕਰੋੜਾਂ ਰੁਪਏ ਦੀ ਵੈਲਿਊਏਸ਼ਨ ਲਗਾ ਲਓ, ਜੇ ਉਹਦਾ ਕੋਈ ਪੇਪਰ ਤੁਸੀਂ ਨਹੀਂ ਲਗਾਇਆ ਤਾਂ ਵੀਜ਼ਾ ਆਫੀਸਰ ਉਹਨੂੰ ਕੰਸੀਡਰ ਨਹੀਂ ਕਰੇਗਾ। ਉਸ ਦੀ ਨਿਗਾਹ ਦੇ ਵਿੱਚ ਉਹ ਡਾਕੂਮੈਂਟ ਮੰਨਿਆ ਜਾਏਗਾ ਵੀਜ਼ਾ ਆਫੀਸਰ ਦੇ ਵੱਲੋਂ ਜਿਸ ਦਾ ਪ੍ਰੂਫ ਨਾਲ ਲੱਗਾ ਹੋਵੇਗਾ। ਠੀਕ ਹੈ ਜੀ, ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ। ਇਹਨੂੰ ਜਾਣਨ ਦੇ ਲਈ, ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ ਦਾ ਸਕਸੈਸ ਰੇਟ ਲੈਣ ਦੇ ਲਈ WESTERN PATH IMMIGRATION CONSULTANT ਹਮੇਸ਼ਾ ਤੁਹਾਡੇ ਲਈ ਤਿਆਰ ਹੈ ਜੀ। ਅਸੀਂ ਬੈਠੇ ਹਾਂ, ਤੁਹਾਨੂੰ ਫ੍ਰੀ ਆਫ ਕਾਸਟ ਤੁਹਾਨੂੰ ਗਾਈਡ ਕਰਾਂਗੇ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇੱਕ ਕੰਸਲਟੈਂਸੀ ਫੀਸ ਦੇ ਕੇ 10-15 ਹਜ਼ਾਰ, 20 ਹਜ਼ਾਰ, ਕਿਸੇ ਕੇਸ ਦਾ 25 ਵੀ ਲੈਂਦੇ ਅਸੀਂ, ਮਿਹਨਤ ਜ਼ਿਆਦਾ ਲੱਗਦੀ ਜਿਹਦੇ ਵਿੱਚ, ਟਾਈਮ ਲੱਗਦਾ, ਤੇ ਉਹ ਕੰਸਲਟੈਂਸੀ ਫੀਸ ਦੇ ਕੇ ਹੀ ਤੁਸੀਂ ਇੱਕ ਵੀਜ਼ਾ ਦਾ ਵਧੀਆ ਰਿਜ਼ਲਟ ਲੈ ਸਕਦੇ ਹੋ ਔਰ ਅਸੀਂ ਲੈ ਵੀ ਰਹੇ ਹਾਂ। ਤੁਸੀਂ ਦੇਖ ਸਕਦੇ ਆ ਕਿ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਨੇ, ਹੋਟਲ ਬੁਕਿੰਗ ਤੇ ਵੀਜ਼ਾ ਲਏ ਆ ਅਸੀਂ, ਐਮਰਜੈਂਸੀ ਵੀਜ਼ਾ ਲਏ ਆ, ਮਲਟੀਪਲ ਵੀਜ਼ਾ ਤਾਂ ਪਤਾ ਨਹੀਂ ਕਿੰਨੇ ਕੁ ਲੈ ਲਏ। ਤੁਸੀਂ ਮੇਰੀਆਂ ਵੀਡੀਓਜ਼ ਦੇਖ ਸਕਦੇ ਆ ਕਿ ਮਲਟੀਪਲ ਵੀਜ਼ਾ ਤਾਂ ਸਾਡਾ ਇੱਕ ਬਹੁਤ ਹੀ ਫੇਮਸ ਵੀਜ਼ਾ ਹੈ, ਜਿਹਦੇ ਵਿੱਚ Australia multiple visa, UK multiple visa, USA multiple visa ਔਰ ਕੈਨੇਡਾ 10 ਇਅਰ ਮਲਟੀਪਲ ਵੀਜ਼ਾ। ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਮੇਰੀਆਂ YouTube WESTERN PATH IMMIGRATION ਤੇ ਔਰ Facebook ਤੇ WESTERN PATH CONSULTANCY ਤੇ। ਸੋ ਤੁਸੀਂ ਦੇਖ ਸਕਦੇ ਆ ਜੀ, ਔਰ ਇੰਨੇ ਵੀਜ਼ਾ ਦਾ ਰਿਜ਼ਲਟ ਵਧੀਆ ਲੈਣ ਦੇ ਲਈ ਤੁਹਾਨੂੰ ਨੌਲੇਜ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਲੈਸ ਨੌਲੇਜ ਦੇ ਨਾਲ ਤੁਸੀਂ ਟੂਰਿਸਟ ਔਰ ਵਿਜ਼ਟਰ ਵੀਜ਼ਾ ਨਹੀਂ ਲੈ ਸਕਦੇ। ਔਰ ਆਪਣੀ ਆਪਣੀਆਂ ਧਾਰਨਾ ਬਣੀਆਂ ਹੋਈਆਂ ਜੀ। ਐਂਡ ਦੇ ਵਿੱਚ ਮੈਂ ਕੀ ਕਹਿਣਾ ਚਾਹੁੰਦਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿ ਜੇ ਸਾਡੇ ਗੁਆਂਢ ਦੇ ਵਿੱਚ ਕਿਸੇ ਦਾ ਵੀਜ਼ਾ ਲੱਗ ਗਿਆ, ਕਹਿਣਾ ਯਾਰ ਉਹਦੇ ਕੋਲ ਤਾਂ ਕੁਝ ਕੰਮ ਵੀ ਨਹੀਂ ਸੀਗਾ, ਫਿਰ ਵੀ ਵੀਜ਼ਾ ਆ ਗਿਆ। ਅੱਛਾ, ਉਹਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦਾ ਜੀ ਮੈਂ ਤਾਂ ਕੋਈ ਪੈਸਾ ਹੀ ਨਹੀਂ ਸ਼ੋਅ ਕੀਤਾ ਤੇ ਮੇਰਾ ਤਾਂ ਕੋਈ ਡਾਕੂਮੈਂਟ ਨਹੀਂ ਸੀਗਾ। ਬਟ ਇਦਾਂ ਨਹੀਂ ਹੁੰਦੀ, ਡਾਕੂਮੈਂਟ ਤਾਂ ਨਾਲ ਲੱਗਦਾ ਹੀ ਲੱਗਦਾ ਜੀ। ਇਦਾਂ ਦੀ ਗੱਲਬਾਤ ਦੇ ਵਿੱਚ ਨਾ ਆਇਆ ਕਰੋ ਕਿ ਕੋਈ ਡਾਕੂਮੈਂਟ ਹੀ ਨਹੀਂ ਲਗਾਇਆ ਤਾਂ ਵੀਜ਼ਾ ਆ ਗਿਆ। ਵੀਜ਼ਾ ਆਫੀਸਰ ਨੇ ਔਰ ਬਹੁਤ ਸਾਰੇ, ਔਰ ਮੈਂ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਕੈਨੇਡਾ ਦੇ ਵੀਜ਼ਾ ਨੂੰ ਲੈ ਕੇ ਥੋੜ੍ਹੇ ਜਿਹੀ ਗੱਲ ਕਰਦੇ ਨੇ ਕਿ ਜੋ ਜਿਹੜੀ ਰਿਫਿਊਜ਼ਲ ਲਗਾਉਂਦੇ ਆ, ਆਟੋ ਜਨਰੇਟ ਹੁੰਦੀ ਹੈ ਕਿ ਹਰ ਕਿਸੇ ਨੂੰ ਕਾਰਨ ਇੱਕੋ ਹੀ ਕਹਿ ਦੇਣਾ, ਤੇ ਕਈ ਵਾਰੀ ਕਹਿੰਦੇ ਕਿ ਸਾਡੀ ਫਾਈਲ ਨੂੰ ਤਾਂ ਦੇਖਿਆ ਤੱਕ ਵੀ ਨਹੀਂ ਹੋਣਾ। ਸੋ ਇਦਾਂ ਨਹੀਂ ਹੁੰਦਾ, ਤੁਹਾਡੀ ਫਾਈਲ ਨੂੰ ਦੇਖਿਆ ਜਾਂਦਾ, ਦੇਖਣ ਤੋਂ ਬਾਅਦ ਹੀ ਤੁਹਾਡੀ ਵੀਜ਼ਾ ਦਾ ਡਿਸੀਜਨ ਦਿੱਤਾ ਜਾਂਦਾ। ਔਰ ਸਾਡੇ ਕੋਲ ਜਿਹੜੇ ਰਿਫਿਊਜ਼ਲ ਕੇਸਿਸ ਆਉਂਦੇ ਨੇ ਔਰ ਅਸੀਂ ਉਹਨਾਂ ਦਾ ਜਦੋਂ ਇੱਕ ਦੇਖਦੇ ਹਾਂ ਉਹਨੂੰ ਵੀ ਉਹਦਾ ਹੱਲ ਕੱਢਦੇ ਹਾਂ ਵੀ ਇਹ ਵੀਜ਼ਾ ਕਿਉਂ ਰਿਫਿਊਜ਼ ਹੋਇਆ, ਔਰ ਬਾਅਦ ਵਿੱਚ ਉਹਦਾ ਹੱਲ ਪੂਰਾ ਕਰਕੇ, ਡਾਕੂਮੈਂਟ ਪੂਰੇ ਕਰਕੇ ਵੀਜ਼ਾ ਲੈਂਦੇ ਆ। ਸੋ ਤੁਸੀਂ ਇਦਾਂ ਨਹੀਂ ਕਹਿ ਸਕਦੇ ਕਿ ਤੁਹਾਡੀ ਫਾਈਲ ਨੂੰ ਵੀਜ਼ਾ ਆਫੀਸਰ ਨੇ ਦੇਖਿਆ ਨਹੀਂ। ਤੁਹਾਡਾ ਫਾਈਲ ਨੂੰ ਵੀਜ਼ਾ ਆਫੀਸਰ ਦੇਖਦੇ ਨੇ ਔਰ ਫਿਰ ਡਿਸੀਜਨ ਦਿੰਦੇ ਨੇ। ਇਦਾਂ ਨਹੀਂ ਹੁੰਦਾ ਕਿ ਵਿਦਆਊਟ ਦੇਖੇ ਹੀ ਤੁਹਾਡਾ ਵੀਜ਼ਾ ਦਾ ਰਿਜ਼ਲਟ ਦੇ ਦਿੱਤਾ। ਸੋ ਇਸ ਚੀਜ਼ ਤੋਂ ਬਚਿਆ ਕਰੋ ਕਿ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ। ਔਰ ਮੇਰੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਮੇਰਾ YouTube channel WESTERN PATH IMMIGRATION ਔਰ ਮੇਰਾ Facebook channel, ਜਿਸ ਤੇ ਤੁਸੀਂ ਆਲਰੇਡੀ ਜੁੜੇ ਹੋਏ ਹੋ, WESTERN PATH CONSULTANCY ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਹੋਰ ਵੀ ਨੌਲੇਜ ਭਰਪੂਰ ਜਿਹੜੀਆਂ ਗੱਲਾਂ ਨੇ ਅਸੀਂ ਤੁਹਾਡੇ ਨਾਲ ਕਰ ਸਕੀਏ ਔਰ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰ ਸਕੋ। ਸੋ ਆਸ ਕਰਦਾ ਜੀ ਸਾਰੇ ਆਪਣੇ ਆਪਣੇ ਘਰੀਂ ਠੀਕ ਹੋਵੋ। ਨਵਾਂ ਸਾਲ ਤੁਹਾਨੂੰ ਚੜ੍ਹਦੀ ਕਲਾ ਰੱਖੇ, ਬਾਬਾ ਨਾਨਕ ਸਾਰਿਆਂ ਤੇ ਮਿਹਰ ਕਰੇ ਕਿ ਖੁਸ਼ੀਆਂ ਭਰਿਆ ਆਵੇ। ਸੋ ਆਸ ਕਰਦਾ ਜੀ ਪੰਜਾਬ ਦੇ ਵਿੱਚ ਬੈਠੇ ਔਰ ਪੰਜਾਬ ਤੋਂ ਬਾਹਰ ਬੈਠੇ ਵੀ ਸਾਡੇ ਜਿਹੜੇ ਫਾਲੋਅਰਸ ਨੇ ਸਾਡੇ ਨਾਲ ਜੁੜੇ ਹੋਏ ਨੇ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ ਤੋਂ। ਰਿਫਿਊਜ਼ਲ ਤੋਂ ਬਚੋ, ਪਹਿਲੀ ਵਾਰ ਦੇ ਵਿੱਚ ਵੀਜ਼ਾ ਲਓ, WESTERN PATH ਦੀ ਸਰਵਿਸ ਦਾ ਫਾਇਦਾ ਲਓ। ਧੰਨਵਾਦ ਜੀ।